ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਕੁਲਵੀਰ ਦੇ ਲਈ ਅੱਜ ਅਸੀਂ ਕੀਤਾ ਸੀ ਅੱਜ ਸਰਪ੍ਰਾਈਜ਼ ਪਲਾਨ ਤੇ ਕੁਲਵੀਰ ਬਹੁਤ ਖੁਸ਼ ਹੋਇਆ ਕਿਉਂਕਿ ਕੁਲਵੀਰ ਨੂੰ ਪਤਾ ਹੀ ਨਹੀਂ ਸੀ ਮੋਗੇ ਵਿੱਚ ਮੇਲਾ ਲੱਗਾ ਸੀ। ਤਕਰੀਬਨ ਦੋ ਤੋਂ ਤਿੰਨ ਦਿਨ ਹੋ ਗਏ ਸੀ ਮੋਗੇ ਮੇਲਾ ਲੱਗੇ ਨੂੰ, ਪਰ ਅਸੀਂ ਕੁਲਵੀਰ ਕੋਲ ਬਿਲਕੁਲ ਨਾਮ ਨਹੀਂ ਲਿਆ। ਬਟ ਕੁਲਵੀਰ ਨੂੰ ਅਸੀਂ ਕਿਹਾ ਨਾ, ਤੈਨੂੰ ਅੱਜ ਕਿਤੇ ਲੈ ਕੇ ਜਾਣਾ ਵਾ ਅਸੀਂ ਸਪੈਸ਼ਲ ਜਗ੍ਹਾ ਤੇ। ਤੇ ਕੁਲਵੀਰ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਨਹੀਂ ਸੀ। ਕੁਲਵੀਰ ਤਾਂ ਐਨ ਖੁਸ਼ ਹੋ ਰਿਹਾ ਸੀ, ਕਹਿੰਦਾ ਜਾ ਕੇ ਟਿਕਟ ਕਾਊਂਟਰ ਵਾਲਿਆਂ ਨੂੰ ਕਹਿੰਦਾ ਟਿਕਟ ਦਿਓ ਜਲਦੀ ਜਲਦੀ, ਮੈਂ ਕਰਨੀ ਹੈ ਮੇਲੇ ਦੇ ਵਿੱਚ ਐਂਟਰੀ, ਹੈ ਨਾ। ਤੇ ਮੈਂ ਕਿਹਾ ਕੁਲਵੀਰ ਕਿੱਥੇ ਪਹੁੰਚ ਚੁੱਕਿਆ? ਕਹਿੰਦਾ ਮੰਮੀ ਮੇਲੇ ਦੇ ਵਿੱਚ। ਵੈਸੇ ਇਹ ਪਹਿਲਾਂ ਵੀ ਜਾਂਦਾ ਰਹਿੰਦਾ, ਸਾਡੇ ਮੋਗੇ ਹਰ ਸਾਲ ਮੇਲਾ ਲੱਗਦਾ ਤੇ ਅਸੀਂ ਹਰ ਸਾਲ ਹੀ ਕੁਲਵੀਰ ਨੂੰ ਲੈ ਕੇ ਜਾਂਦੇ ਹਾਂ ਕਿਉਂਕਿ ਕੁਲਵੀਰ ਦਾ ਇਹ ਫੇਵਰੇਟ ਮੇਲਾ ਹੁੰਦਾ। ਚਾਹੇ ਸਾਨੂੰ ਕੁਛ ਪਸੰਦ ਆਵੇ ਨਾ ਆਵੇ, ਬਟ ਫਿਰ ਵੀ ਅਸੀਂ ਕੁਲਵੀਰ ਦੀ ਖੁਸ਼ੀ ਦੇ ਲਈ ਇੱਥੇ ਕੁਲਵੀਰ ਨੂੰ ਜ਼ਰੂਰ ਲੈ ਕੇ ਜਾਂਦੇ ਹੁੰਦੇ ਮੇਲੇ ਦੇ ਉੱਤੇ। ਕੁਲਵੀਰ ਦੇ ਪਾਪਾ ਟਿਕਟ ਲੈ ਰਹੇ ਸੀ ਤਾਂ ਕਾਊਂਟਰ ਦੇ ਉੱਤੇ ਟਿਕਟ ਸੀ ਪਰ ਪਰਸਨ ਚਾਲੀ ਰੁਪਏ। ਇੱਕ ਸੌ ਵੀਹ ਰੁਪਏ ਕੁਲਵੀਰ ਦੇ ਪਾਪਾ ਨੇ ਪੇ ਕੀਤੇ ਤੇ ਵੀਹ ਰੁਪਏ ਕੁਲਵੀਰ ਦੇ ਪਾਪਾ ਕੋਲ ਟੁੱਟੇ ਹੈ ਨਹੀਂ ਸੀ। ਉਹ ਕਹਿੰਦੇ ਸੀ ਟੁੱਟੇ ਪੈਸੇ ਲੈ ਕੇ ਆਓ। ਜੇ ਤੁਸੀਂ ਵੀ ਮੇਲਾ ਦੇਖਣ ਜਾਣਾ ਤਾਂ ਗਾਇਸ ਟੁੱਟੇ ਪੈਸੇ ਜ਼ਰੂਰ ਨਾਲ ਲੈ ਕੇ ਜਾਇਆ ਕਰੋ, ਕਿਉਂਕਿ ਇਹ ਰੌਲਾ ਪਾ ਲੈਂਦੇ ਉੱਥੇ, ਕਹਿੰਦੇ ਛੁੱਟੇ ਪੈਸੇ ਦਿਓ, ਛੁੱਟੇ ਪੈਸੇ ਦਿਓ ਟਿਕਟ ਦੇ। ਸਾਡੇ ਤਿੰਨ ਜਣਿਆਂ ਦੇ ਇੱਕ ਸੌ ਵੀਹ ਰੁਪਏ ਬਣੇ ਸੀ ਤੇ ਫਿਰ then ਮੇਰੇ ਕੋਲ ਸੀ ਤਾਂ ਮੈਂ ਦੇ ਦਿੱਤੇ। ਕੁਲਵੀਰ ਕਹਿੰਦਾ ਆ ਜਾ ਮੰਮੀ, ਇੱਥੇ ਬੁਰਜ ਖਲੀਫਾ ਵੀ ਹੈ। ਮੈਂ ਕਿਹਾ ਕਿਹੜਾ ਤੇਰਾ ਬੁਰਜ ਖਲੀਫਾ ਵਾ, ਝੂਲੇ ਨੂੰ ਵੱਡੇ ਨੂੰ ਬੁਰਜ ਖਲੀਫਾ ਹੀ ਦੱਸੀ ਜਾਂਦਾ ਸੀ। ਪਰ ਅੱਗੇ ਜਾ ਕੇ ਮੈਨੂੰ ਪਤਾ ਲੱਗਿਆ ਕਿ ਉੱਥੇ ਬੁਰਜ ਖਲੀਫਾ ਦੀਆਂ ਪਿਕਚਰਸ ਲੱਗੀਆਂ ਕਿ ਕੁਲਵੀਰ ਸਹੀ ਆ ਨਾ। ਤੇ ਅੱਗੇ ਜਾ ਕੇ ਹੁਣ ਕੁਲਵੀਰ ਤੇ ਮੈਂ ਕਰ ਲਈ ਐਂਟਰੀ ਤੇ ਕੁਲਵੀਰ ਦੇ ਪਾਪਾ ਨੇ ਵੀ ਕਰ ਲਈ ਗ੍ਰੈਂਡ ਜੀ ਐਂਟਰੀ ਮੇਲੇ ਦੇ ਵਿੱਚ। ਤੇ ਲੋਕ ਤਸਵੀਰਾਂ ਖਿਚਾਈ ਜਾ ਰਹੇ ਸੀ ਕਿਉਂਕਿ ਉੱਥੇ ਪੋਸਟਰ ਲੱਗੇ ਹੋਏ ਸੀ ਬਹੁਤ ਜ਼ਿਆਦਾ, ਮਿੱਕੀ ਮਾਊਸ ਦੇ, ਆਈ ਲਵ ਮੋਗਾ ਦੇ ਤੇ ਹੋਰ ਵੀ ਬਹੁਤ ਸਾਰੇ ਬੁਰਜ ਖਲੀਫਾ ਦੇ, ਹੋਰ ਵੀ ਬਹੁਤ ਸਾਰੇ ਘੈਂਟ ਘੈਂਟ ਪੋਸਟਰ ਲੱਗੇ ਸੀਗੇ, ਜਿਹੜੇ ਕਿ ਤੁਸੀਂ ਸਾਡੀਆਂ ਪਿਕਚਰਸ ਦੇ ਵਿੱਚ ਪਹਿਲਾਂ ਦੇਖ ਚੁੱਕੇ ਹੋ। ਮੇਲਾ ਦੇਖੋ, ਪਿੱਛੇ ਝੂਲਾ ਕਿੰਨਾ ਸੋਹਣਾ ਲੱਗਦਾ ਹਨਾ। ਤਾਂ ਪਿਕਚਰਸ ਪੋਸਟਰਸ ਅੱਛੇ ਸੀਗੇ, ਸਾਰੇ ਲੋਕ ਇਹਨਾਂ ਨਾਲ ਫੋਟੋ ਤਸਵੀਰਾਂ ਕਰਾ ਰਹੇ ਸੀ। ਤੇ ਕੁਲਵੀਰ ਨੇ ਤਾਂ ਫਿਰ ਜਿੱਦ ਫੜ ਲਈ ਕਿ ਮੈਂ ਵੀ ਫੋਟੋ ਕਰਾਉਣੀ, ਮੈਂ ਵੀ ਫੋਟੋ ਕਰਾਉਣੀ। ਫਿਰ ਮੈਂ ਸੋਚਿਆ ਚਲੋ ਮੈਂ ਵੀ ਕਰਾ ਹੀ ਲੈਂਦੀ ਹਾਂ, ਮੇਰਾ ਵੀ ਫੇਸਬੁੱਕ ਦਾ ਕੰਟੈਂਟ ਬਣ ਜਾਊਗਾ ਉੱਪਰ ਪਾਉਣ ਦੇ ਲਈ। ਤੇ ਚੱਲ ਫਿਰ ਮੈਂ ਕੁਲਵੀਰ ਦੇ ਪਾਪਾ ਨੂੰ ਕਿਹਾ ਕਿ ਹੁਣ ਤੁਸੀਂ ਬਲੌਗ ਕਰ ਦਿਓ ਬੰਦ ਤੇ ਸਾਡੀਆਂ ਘੈਂਟ ਘੈਂਟ ਫੋਟੋਆਂ ਖਿੱਚ ਦਿਓ। ਤੇ ਕੁਲਵੀਰ ਦੇ ਪਾਪਾ ਕਹਿੰਦੇ ਤੁਸੀਂ ਹਮੇਸ਼ਾ ਮੇਰੇ ਤੋਂ ਫੋਟੋਆਂ ਖਿਚਾ ਲੈਂਦੇ ਆ, ਪਰ ਮੇਰੀ ਕਦੇ ਕੋਈ ਨਹੀਂ ਖਿੱਚੀ। ਮੈਂ ਕਿਹਾ ਤੁਸੀਂ ਸਾਨੂੰ ਡਾਂਟ ਦਿੰਦੇ ਆ, ਕਹਿੰਦੇ ਤੁਹਾਨੂੰ ਤਾਂ ਫੋਟੋਆਂ ਹੀ ਨਹੀਂ ਖਿੱਚਣੀਆਂ ਆਉਂਦੀਆਂ, ਤੁਸੀਂ ਸਾਡੀ ਜਿਹੋ ਜਿਹੀ ਮਰਜ਼ੀ ਖਿੱਚ ਲਓ। ਅਸੀਂ ਕਹਿੰਦੇ ਚਲ ਠੀਕ ਆ। Then ਅਸੀਂ ਫੋਟੋ ਫਾਟੋ ਕਲਿੱਕ ਕਰਕੇ ਤੇ ਅੱਗੇ ਕੀਤੀ ਐਂਟਰੀ। ਅੱਗੇ ਆ ਗਿਆ ਬਹੁਤ ਹੀ ਪਿਆਰਾ ਜਿਹਾ ਫਿਸ਼ ਵਰਲਡ। ਓ ਮਾਈ ਗੋਡ, ਸਾਰੇ ਪਾਸੇ ਫਿਸ਼ਿਜ਼ ਹੀ ਫਿਸ਼ਿਜ਼, ਇੰਨੀਆਂ ਮੱਛੀਆਂ ਨਾ ਤੁਸੀਂ ਪੁੱਛੋ ਨਾ, ਤੇ ਅਲੱਗ-ਅਲੱਗ ਤਰ੍ਹਾਂ ਦੀਆਂ, ਔਰ ਇਹਨਾਂ ਦਾ ਸਾਈਜ਼ ਇੰਨਾ, ਕੁਛ ਕੁ ਦਾ ਸਾਈਜ਼ ਤਾਂ ਇੰਨਾ ਛੋਟਾ ਮੱਛੀਆਂ ਦਾ ਸੀ ਕਿ ਲਾਈਫ 'ਚ ਪਹਿਲੀ ਵਾਰੀ ਇੰਨੀਆਂ ਮੱਛੀਆਂ ਦੇਖੀਆਂ। ਇਹਨਾਂ ਨੇ ਤਾਂ ਪੂਰਾ ਦੁਬਈ ਵਾਲਾ ਸਿਸਟਮ ਹੀ ਬਣਾ ਦਿੱਤਾ। ਤੇ ਜਦੋਂ ਮੱਛੀਆਂ ਤੋਂ ਅੱਕ ਗਏ ਨਾ, ਮੱਛੀਆਂ ਖਤਮ ਨਹੀਂ ਸੀ ਹੋਣ ਤੇ ਆ ਰਹੀਆਂ ਹਨਾ, ਮੱਛੀਆਂ ਹੀ ਮੱਛੀਆਂ ਦਿਖਾਈ ਜਾ ਰਹੇ ਸੀ, ਕੋਈ ਬਲੈਕ, ਕੋਈ ਵਾਈਟ, ਕੋਈ ਗੋਲਡਨ ਫਿਸ਼ ਹੈ ਨਾ, ਔਰ ਹਰ ਟਾਈਪ ਦੀ ਫਿਸ਼ ਇਹਨਾਂ ਨੇ ਇੱਥੇ ਰੱਖੀ ਹੋਈ ਸੀ। ਇੱਕ ਵੇਰ ਤੇ ਕੁਲਵੀਰ ਦੇ ਪਾਪਾ ਕਹਿੰਦੇ ਇਕੱਲਾ ਮੇਲਾ ਹੀ ਵੇਖਣਾ ਜਾਂ ਇਕੱਲੀਆਂ ਮੱਛੀਆਂ ਹੀ ਵੇਖਣਾ ਆ? ਮੈਂ ਕਿਹਾ ਨਾ ਨਾ, ਇਹ ਤਾਂ ਹਜੇ ਮੇਲੇ ਦੀ ਗ੍ਰੈਂਡ ਐਂਟਰੀ ਆ, ਤੁਸੀਂ ਵੇਖੋ ਹਨਾ। ਕੁਦਰਤ ਹਨਾ, ਬੱਚੇ ਛੇੜ ਰਹੇ ਸੀ ਮੱਛੀਆਂ ਨੂੰ, ਪਰ ਇਹ ਗਲਤ ਗੱਲ ਨਹੀਂ ਛੇੜਨਾ ਚਾਹੀਦਾ। ਛੋਟੀਆਂ ਛੋਟੀਆਂ ਡਰ ਰਹੀਆਂ ਸੀ ਹਨਾ। ਤਾਂ ਮੈਂ ਕੁਲਵੀਰ ਨੂੰ ਕਿਹਾ, ਕੁਲਵੀਰ ਤੁਸੀਂ ਨਹੀਂ ਬੇਟਾ ਇੱਦਾਂ ਕਰਨਾ, ਕਿਉਂਕਿ ਕਿਸੇ ਵੀ ਪੰਛੀ ਨੂੰ ਡਰਾਉਣਾ ਨਹੀਂ। ਬੱਚੇ ਹੱਥ ਮਾਰ ਕੇ ਉਹਨਾਂ ਨੂੰ ਡਰਾ ਰਹੇ ਸੀ ਤੇ ਉਹ ਵਿਚਾਰੀਆਂ ਦੌੜਦੀਆਂ ਸੀ ਇੱਧਰੋਂ ਉੱਧਰ, ਉੱਧਰ ਇੱਧਰ। ਔਰ ਕੁਲਵੀਰ ਮੈਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਸਾਰੀਆਂ ਮੱਛੀਆਂ ਦਿਖਾ ਰਿਹਾ ਸੀ ਕਿ ਮੰਮਾ ਇਹ ਦੇਖੋ ਬਲੈਕ ਫਿਸ਼। ਔਰ ਇਹ ਤਾਂ ਮੈਂ ਪਹਿਲੀ ਵਾਰੀ ਲਾਈਫ ਦੇ ਵਿੱਚ ਵੀ ਇਹ ਵਾਲੀਆਂ ਮੱਛੀਆਂ ਦੇਖੀਆਂ ਸੀ। ਇਹ ਬਿਲਕੁਲ ਇੱਦਾਂ ਲੱਗਦਾ ਸੀ ਜਿਵੇਂ ਆਪਣੇ ਚਮਗਿੱਦੜ ਨਹੀਂ ਹੁੰਦੇ ਗੇ ਨਾ, ਜਿਨ੍ਹਾਂ ਨੂੰ ਆਪਾਂ ਚਾਮ ਚੜਿੱਕ ਵੀ ਪੰਜਾਬੀ 'ਚ ਕਹਿ ਦਿੰਦੇ ਹਾਂ, ਉਹ ਵਾਲੇ। ਤੇ ਮੱਛੀਆਂ ਹੋ ਗਈਆਂ ਖਤਮ ਤੇ ਅਸੀਂ ਆ ਗਏ ਮੇਲੇ ਦੇ ਅੱਗੇ। ਤੇ ਹੁਣ ਮੇਰਾ ਕੁਲਵੀਰ ਪਾਊ ਇੱਥੇ ਭੜਥੂ, ਕਿਉਂਕਿ ਕੁਲਵੀਰ ਨੇ ਤਾਂ ਹਰ ਇੱਕ ਝੂਲੇ ਦੇ, ਮੈਨੂੰ ਇਹਨਾਂ ਦਾ ਝੂਲਿਆਂ ਦਾ ਸਿਸਟਮ ਨਹੀਂ ਚੰਗਾ ਲੱਗਾ, ਛੋਟੇ ਤੋਂ ਛੋਟੇ ਝੂਲੇ ਦੇ ਵੀ ਪਰ ਬੱਚਾ ਨਾ ਪੰਜਾਹ ਰੁਪਏ ਯਾਰ, ਕਿਉਂਕਿ ਕੁਲਵੀਰ ਨੇ ਸਿਰਫ ਸਾਡਾ ਹਜ਼ਾਰ ਦੋ ਹਜ਼ਾਰ ਰੁਪਇਆ ਇਕੱਲੇ ਝੂਲਿਆਂ ਝੂਲਿਆਂ 'ਤੇ ਹੀ ਲਵਾ ਦਿੱਤਾ ਕਿ ਅਸੀਂ ਵੀਡੀਓ ਤਾਂ ਇੰਨੀ ਨਹੀਂ ਸ਼ੂਟ ਕਰ ਪਾਏ ਕੁਲਵੀਰ ਦੀ ਉੱਥੇ, ਕਿਉਂਕਿ ਇਹ ਬਹੁਤ ਜ਼ਿਆਦਾ ਕੁਲਵੀਰ ਸਾਨੂੰ ਤੰਗ ਕਰ ਰਿਹਾ ਸੀ, ਕਦੇ ਕੁਛ ਲੈਣਾ, ਕਦੇ ਕੁਛ ਲੈਣਾ, ਕਦੇ ਕੁਛ ਲੈਣਾ। ਮੈਂ ਕੁਲਵੀਰ ਨੂੰ ਕਿਹਾ ਹੌਸਲਾ ਤਾਂ ਰੱਖ, ਪਹਿਲਾਂ ਦੇਖ ਤਾਂ ਲੈ, ਫਿਰ ਤੂੰ ਜੋ ਦਿਲ ਕਰੇ ਉਹ ਲੈ ਲਈ ਹੈ ਨਾ। ਪਰ ਕੁਲਵੀਰ ਤਾਂ ਇੰਨਾ ਕੁਛ ਦੇਖ ਕੇ ਨਾ ਬਸ ਹੈਰਾਨ ਹੀ ਸੀ ਵੀ ਮੈਂ ਸਾਰਾ ਕੁਛ ਹੀ ਲੈ ਲਾਂ। ਪਹਿਲਾਂ ਤਾਂ ਕੁਲਵੀਰ ਨੇ ਆਹ ਵਾਲੀ ਗੇਮ ਖੇਡਣੀ ਸੀ। ਮੈਂ ਕਿਹਾ ਕੁਲਵੀਰ ਇਹ ਵਾਲੀ ਗੇਮ ਨਹੀਂ ਖੇਡਣੀ, ਕਿਉਂਕਿ ਇਹ ਨੰਬਰਿੰਗ ਵਾਲੀ ਗੇਮ ਆ, ਜਿਹੜੇ ਨੰਬਰ ਮੈਚ ਕਰਨੇ ਹੁੰਦੇ ਆ ਵਿੱਚ ਪਾ ਕੇ ਤਾਂ ਫਿਰ ਉਹ ਮਤਲਬ ਕਿ ਉਹਨਾਂ ਨੂੰ ਇਨਾਮ ਮਿਲਦਾ। ਪਰ ਇਹਨਾਂ ਨੇ ਪੂਰੇ ਦਿਮਾਗ ਦੇ ਨਾਲ ਲਾਏ ਹੁੰਦੇ ਨੰਬਰ, ਉਹ ਕਦੇ ਵੀ ਮੈਚ ਨਹੀਂ ਕਰਦੇ, ਬਸ ਲੋਕਾਂ ਤੋਂ ਪੈਸੇ ਠੱਗਣ ਵਾਲੇ ਗੇਮਾਂ ਵਾਲਾ ਕੰਮ ਤਾਂ ਨਾ ਜਿਹੜਾ ਸਿਸਟਮ ਆ ਉਹ ਉਹ ਲੋਕਾਂ ਤੋਂ ਪੈਸੇ ਠੱਗਣ ਵਾਲਾ ਹੀ ਹੁੰਦਾ ਵਾ। ਤੇ ਇੱਥੇ ਨਾ ਜਾਇਓ। ਤੇ ਇੱਕ ਆ ਗਿਆ ਭੂਤ ਬੰਗਲਾ, ਇੱਥੇ ਬਹੁਤ ਡਰ ਲੱਗਦਾ ਵਾ, ਤੇ ਪਰ ਕੁਲਵੀਰ ਜਾਣਾ ਚਾਹੁੰਦਾ ਸੀ ਭੂਤ ਬੰਗਲੇ ਦੇ ਵਿੱਚ। ਮੈਂ ਕਿਹਾ ਕੁਲਵੀਰ ਨਹੀਂ, ਲਾਸਟ ਟਾਈਮ ਨਾ ਬਹੁਤ ਬਦਤਮੀਜ਼ ਜਿਹੇ ਲੋਕ ਸੀਗੇ ਤੇ ਕੁਲਵੀਰ ਦੇ ਪਾਪਾ ਨੇ ਉਹਨਾਂ ਨਾਲ ਲੜ ਪੈਣਾ ਸੀ, ਤੇ ਅਸੀਂ ਤਾਂ ਕਰਕੇ ਇਸ ਵਾਲੀ ਇਸ ਵਾਰ ਭੂਤ ਬੰਗਲਾ ਵੀ ਕੈਂਸਲ ਕੀਤਾ। ਤੇ ਕੁਲਵੀਰ ਮੈਨੂੰ ਕਹਿੰਦਾ ਕਿ ਮੰਮੀ ਪਾਪਾ ਨੂੰ ਵੱਡੇ ਝੂਲੇ ਦਾ ਚੈਲੰਜ ਦਈਏ। ਮੈਂ ਕਿਹਾ ਨਾ ਨਾ ਪੁੱਤ, ਤੇਰੇ ਪਾਪਾ ਨੂੰ ਤਾਂ ਗੱਡੀ ਵਿੱਚ ਵੋਮਟਿੰਗ ਲੱਗ ਜਾਂਦੀ ਹੈ, ਝੂਲੇ 'ਚ ਤਾਂ ਉਹਨਾਂ ਦਾ ਬੁਰਾ ਹਾਲ ਹੋ ਜਾਣਾ, ਬਾਅਦ 'ਚ ਆਪਾਂ ਨੂੰ ਜਲਦੀ ਜਲਦੀ ਘਰ ਵੇ ਪਹੁੰਚਣਾ ਪੈਣਾ। ਪਰ ਝੂਲੇ ਬਹੁਤ ਸੋਹਣੇ ਲੱਗਦੇ ਸੀ, ਬਟ ਮੈਂ ਕਦੇ ਅੱਜ ਤੱਕ ਝੂਲੇ 'ਤੇ ਨਾ ਗਈ ਹਾਂ, ਨਾ ਕੁਲਵੀਰ ਨੂੰ ਜਾਣ ਦਿੱਤਾ ਵਾ, ਕਿਉਂਕਿ ਨਾ ਮੈਂ ਇੱਕ ਦੋ ਚਾਂਸ ਦੇਖੇ ਹੋਏ ਸੀ, ਝੂਲੇ ਟੁੱਟੇ ਆ ਇੱਕ ਦੋ ਜਗ੍ਹਾ ਦੇ ਉੱਤੇ। ਐਡਾ ਵੱਡਾ ਰਿਸਕ ਕੀ ਲੈਣਾ ਵਾ, ਜਦੋਂ ਆਪਾਂ ਝੂਟੇ ਹੀ ਲੈਣੇ ਹੁੰਦੇ ਆ, ਬਸ ਚੌਵੀ ਘੰਟੇ ਗੱਡੀਆਂ ਦੇ ਵਿੱਚ ਤੇ ਸਕੂਟਰਾਂ 'ਤੇ ਮੋਟਰਸਾਈਕਲਾਂ 'ਤੇ ਘੁੰਮਦੇ ਹੀ ਰਹਿੰਦੇ ਹਾਂ ਆਪਦੀ ਸੇਫਟੀ ਦੇ ਲਈ ਹੈ ਨਾ। ਤੇ ਪਰ ਕੁਲਵੀਰ ਨੇ ਹੁਣ ਇੱਧਰ ਨੂੰ ਸਾਡੇ ਤੋਂ ਛੁਡਾ ਲਿਆ ਹੱਥ ਤੇ ਕੁਲਵੀਰ ਨੂੰ ਕੋਈ ਪਰਵਾਹ ਨਹੀਂ ਹੈ ਨਾ। ਇਹ ਹੁੰਦਾ ਬਚਪਨ ਕਿ ਮੇਰੇ ਬੱਚਾ ਹੈ ਨਾ, ਬਚਪਨ ਦੇ ਵਿੱਚ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ। ਹੁਣ ਕੁਲਵੀਰ ਨੇ ਜਹਾਜ਼ ਵਾਲੇ ਝੂਲੇ 'ਤੇ ਬਹਿਣਾ ਬਹਿਣਾ। ਇੱਥੇ ਤਾਂ ਕੁਲਵੀਰ ਨਾ ਬੁਰੀ ਹੋ ਗਈ ਜਹਾਜ਼ ਵਾਲੇ ਝੂਲੇ ਦੇ ਉੱਤੇ, ਕਿਉਂਕਿ ਕੁਲਵੀਰ ਨੇ ਦੋ ਕੁ ਮਿੰਟ ਝੂਟੇ ਲੈ ਕੇ ਨਾ ਚਾਹੁੰਦਾ ਸੀ ਕਿ ਮੈਂ ਜਹਾਜ਼ ਵਾਲੇ ਝੂਲੇ ਤੋਂ ਰੁਕ ਜਾਵਾਂ ਜਾਂ ਉੱਤਰ ਜਾਵਾਂ, ਦੇਖੀ ਜਾਇਓ ਤੁਸੀਂ। ਹੁਣ ਮੈਂ ਕੁਲਵੀਰ ਨੂੰ ਬਿਠਾ ਤਾ ਤੇ ਕੁਲਵੀਰ ਦੀ ਸ਼ਕਲ ਕਿੱਦਾਂ ਦੀ ਬਣ ਜਾਣੀ ਦੋ ਮਿੰਟ ਬਾਅਦ, ਕਿਉਂਕਿ ਇਹਨੂੰ ਹਰ ਚੀਜ਼ ਦੋ ਮਿੰਟ ਤੱਕ ਹੀ ਚੰਗੀ ਲੱਗਦੀ, ਇਸ ਤੋਂ ਵੱਧ ਨਹੀਂ ਚੰਗੀ ਲੱਗਦੀ। ਤੇ ਹੁਣ ਇਹ ਬੈਠ ਚੁੱਕਾ ਵਾ ਤੇ ਹੁਣ ਉੱਪਰ ਨੂੰ ਉੱਡੀ ਜਾ ਰਿਹਾ ਹਨਾ।
ਤੇ ਚਲੋ ਇਹ ਤਾਂ ਫਿਰ ਵੀ ਸੇਫ ਸੀ, ਛੋਟਾ ਛੋਟਾ ਉਡਾ ਰਿਹਾ ਸੀ, ਪਰ ਸੋਹਣਾ ਲੱਗ ਰਿਹਾ ਸੀ ਨਾ। ਦੋ ਚਾਰ ਮਿੰਟ ਤਾਂ ਇਹਨੇ ਸਾਨੂੰ ਬਾਏ ਬਾਏ ਕੀਤੀ, ਦੂਜੇ ਤੀਜੇ ਕੁ ਮਿੰਟ ਇਹ ਕੁਲਵੀਰ ਨੇ ਅੱਕ ਜਾਣਾ, ਤੁਸੀਂ ਦੇਖੀ ਜਾਇਓ। ਇਹਨੇ ਕਹਿਣਾ ਮੈਨੂੰ ਉਤਾਰੋ, ਉਹਨਾਂ ਨੇ ਝੂਲਾ ਨਹੀਂ ਰੋਕਣਾ ਗਾ। ਮੈਂ ਕੁਲਵੀਰ ਦੇ ਪਾਪਾ ਕਹਿੰਦੇ ਮੈਂ ਕਹਿ ਕੇ ਉਤਰਵਾ ਦਿੰਦਾ ਵਾਂ, ਰੁਕਵਾ ਦਿੰਦਾ। ਮੈਂ ਕਿਹਾ ਨਹੀਂ ਰੁਕਵਾਉਣਾ ਗਾ, ਕਿਉਂਕਿ ਇਹਨੂੰ ਲੈ ਲੈਣ ਦਿਓ ਝੂਟੇ, ਇਹ ਅੱਕ ਜੂਗਾ, ਕਿਉਂਕਿ ਜੇ ਇਹਨੇ ਇੱਕ ਦੋ ਮਿੰਟ ਬਾਅਦ ਹੀ ਮਤਲਬ ਕਿ ਉਹ ਹੋਣਾ ਹੋਊਗਾ ਨਾ, ਉਤਰਨਾ ਹੋਊਗਾ ਝੂਲੇ ਦੇ ਉੱਤੋਂ, ਤਾਂ ਫਿਰ ਇਹਨੇ ਸਾਰੇ ਝੂਲਿਆਂ 'ਤੇ ਜਾਣਾ ਸੀ। ਹੁਣ ਇਹ ਇੱਕ ਝੂਲੇ 'ਤੇ ਇਹਨੂੰ ਕਾਫੀ ਟਾਈਮ ਬਿਠਾਵਾਂਗੇ ਨਾ, ਮੈਂ ਵੀ ਇਹਦੇ ਨਾਲ ਸਕੀਮ ਜਿਹੀ ਲਾਈ, ਤਾਂ ਇਹ ਆਪੇ ਅੱਕ ਜੂਗਾ। ਟਿਕਟ ਵਾਲਾ ਵੀਰਾ ਕਹਿੰਦਾ ਟਿਕਟ ਤਾਂ ਕਟਾ ਲਓ, ਮੇਰਾ ਤਾਂ ਧਿਆਨ ਹੀ ਵੀਡੀਓ ਬਣਾਉਣ 'ਚ ਸੀ। ਮੈਂ ਕਿਹਾ ਭਰਾ ਲੈ ਲਾ ਲੈ ਲਾ ਟਿਕਟ, ਤੇ ਟਿਕਟ ਲੈ ਕੇ ਨਹੀਂ ਭੱਜਦੇ ਕਿਤੇ ਅਸੀਂ। ਤੇ ਕੁਲਵੀਰ ਹੁਣ ਬਸ ਹੋਣ ਲੱਗ ਗਿਆ, ਕੁਲਵੀਰ ਦਾ ਮੂਡ ਜਿਹਾ ਆਫ। ਕੁਲਵੀਰ ਨੇ ਕਹਿ ਤਾ ਉਤਾਰ ਲਓ। ਹੁਣ ਕੁਲਵੀਰ ਆ ਗਿਆ ਇਸ ਵਾਲੀ ਗੇਮ ਦੇ ਵਿੱਚ। ਪੰਜਾਹ ਰੁਪਏ 'ਚ ਬਾਰਾਂ ਪੀਸ ਦਿੰਦੇ ਆ ਤੇ ਸਾਡੇ ਸਾਡੇ ਪੰਜਾਹ ਰੁਪਏ ਨਹੀਂ, ਸੌ ਰੁਪਏ 'ਚ ਬਾਰਾਂ ਪੀਸ, ਸੌਰੀ। ਤੇ ਸਾਡਾ ਸੌ ਰੁਪਇਆ ਗਿਆ ਇੱਥੇ ਖਰਾਬ ਹੈ ਨਾ, ਕਿਉਂਕਿ ਅਸੀਂ ਇੱਕ ਵੀ ਨਹੀਂ ਜਿੱਤ ਪਾਏ। ਕੁਲਵੀਰ ਜਿੱਦ ਬਹੁਤ ਕਰਦਾ ਸੀ, ਮੇਰੇ ਤੋਂ ਤਾਂ ਆਪ ਤੋਂ ਨਹੀਂ ਪੈਂਦਾ ਕੁਛ। ਕੁਲਵੀਰ ਦੇ ਪਾਪਾ ਨੂੰ ਮੈਂ ਕਿਹਾ ਤੁਸੀਂ ਪਾ ਕੇ ਦੇਖਿਓ। ਕਹਿੰਦੇ ਕੁਲਵੀਰ ਦੇ ਪਾਪਾ ਕਹਿੰਦੇ ਪਹਿਲੇ ਛੇ ਤੁਸੀਂ ਪਾ ਲਓ, ਲਾਸਟ ਵਾਲੇ ਛੇ ਮੇਰੇ ਵਾਸਤੇ ਛੱਡ ਦਿਓ। ਮੈਂ ਕਿਹਾ ਚੱਲ ਠੀਕ ਆ ਜੇ ਨਹੀਂ ਪੈਂਦਾ ਤੇ। ਪਰ ਇਹ ਗੇਮ ਅਸੀਂ ਖੇਡਣੀ ਨਹੀਂ ਸੀ, ਸਾਨੂੰ ਪਤਾ ਸੀ ਕਿ ਸਾਡੇ ਤੋਂ ਕੁਛ ਨਹੀਂ ਹੋਣਾ, ਇੱਥੇ ਪੋਪਟ ਹੀ ਹੋਣਾ। ਹਰ ਵਾਰ ਸਾਡਾ ਹਰ ਗੇਮ ਦੇ ਵਿੱਚ ਪੋਪਟ ਹੀ ਹੁੰਦਾ ਹੁੰਦਾ, ਸਾਡੇ ਪੈਸੇ ਵੇਸਟ ਜਾਂਦੇ। ਇੱਕ ਵਾਰੀ ਅਸੀਂ ਗਲਾਸਾਂ ਵਾਲੀ ਗੇਮ ਖੇਡੀ ਸੀ, ਉਹ 'ਚ ਵੀ ਪੈਸੇ ਵੇਸਟ। ਹੁਣ ਆਏ ਕੁਲਵੀਰ ਦੇ ਪਾਪਾ ਮੈਦਾਨ ਦੇ ਵਿੱਚ, ਵੇਖਦੇ ਆ ਬਈ ਕੁਲਵੀਰ ਦੇ ਪਾਪਾ ਤੋਂ ਪੈਂਦੀ ਆ ਕਿ ਨਹੀਂ ਪੈਂਦੀ ਗੇਮ। ਉਹ ਕੁਲਵੀਰ ਦੇ ਪਾਪਾ ਤਾਂ ਬੜੇ ਕੌਨਫੀਡੈਂਸ ਦੇ ਨਾਲ ਸੀਗਾ ਕਿ ਮੈਂ ਜਿੱਤ ਕੇ ਹੀ ਲੈ ਜੂ। ਪਤਾ ਨਹੀਂ ਸਾਬਣ ਜਿਹਾ ਕੀ ਸੀ ਉਹਦੇ ਉੱਤੇ ਪਾਈ ਜਾਂਦੇ ਸੀ, ਕਦੇ ਫਰੂਟੀਆਂ ਦੇ ਉੱਤੇ ਪਾਈ ਜਾਂਦੇ ਸੀ ਜਿੱਦਾਂ ਕਦੇ ਕੁਲਵੀਰ ਨੇ ਫਰੂਟੀ ਦਸ ਰੁਪਏ ਦੀ, ਸੌ ਰੁਪਏ ਲਾ ਕੇ ਤੇ ਦਸ ਰੁਪਏ ਦੀ ਫਰੂਟੀ ਜਿੱਤਣ ਦੀ ਇੱਛਾ ਰੱਖਣ ਵਾਲੇ ਇਨਸਾਨ ਤੁਸੀਂ ਕਦੀ ਦੇਖੇ ਆ ਲਾਈਫ ਦੇ ਵਿੱਚ? ਤੇ ਅੱਜ ਦੇਖ ਲਓ, ਜੇ ਨਹੀਂ ਦੇਖੇ ਤੇ ਗਾਇਸ ਕੁਲਵੀਰ ਦੇ ਪਾਪਾ ਤੋਂ ਵੀ ਇੱਕ ਵੀ ਨਹੀਂ ਪਿਆ। ਸੌ ਰੁਪਏ ਲਗਾ ਕੇ ਦਸ ਰੁਪਏ ਦੀ ਫਰੂਟੀ ਵੀ ਨਹੀਂ ਜਿੱਤੀ ਗਈ, ਉਹ ਵੀ ਰਹਿ ਗਿਆ। ਕੁਲਵੀਰ ਦੇ ਪਾਪਾ ਦੇਖੀ ਜਾ ਰਹੇ ਸੀ ਮੂੰਹ ਵੱਲ। ਮੈਂ ਕਿਹਾ ਵੀ ਇਹ ਨਹੀਂ ਜਿੱਤੇ ਜਾਣੇ, ਕਿਉਂਕਿ ਇਹਨਾਂ ਦੇ ਇਸ ਹਿਸਾਬ ਦੇ ਨਾਲ ਸਿਸਟਮ ਜਿਹਾ ਫਿੱਟ ਕੀਤਾ ਹੁੰਦਾ। ਜੇ ਕਿਤੇ ਇਹ ਸਾਰਾ ਸਮਾਨ ਤਾਂ ਚੱਲ ਛੋਟਾ ਛੋਟਾ ਰੱਖਿਆ ਹੁੰਦਾ ਦਸ ਦਸ ਵੀਹ ਵੀਹ ਵਾਲਾ, ਪਰ ਜੇ ਕਿਤੇ ਸਾਰਾ ਜਿੱਤ ਲੈਣ ਤੇ ਉਹ ਹੋਣੀ ਹੋ ਜਾਂਦਾ ਗਾ ਵੀ ਅਗਲਾ ਘਾਟਾ ਨਾ ਖਾ ਜੂਗਾ, ਕਿਉਂਕਿ ਇਹਨਾਂ ਦਾ ਦਿਮਾਗ ਬਹੁਤ ਹੁੰਦਾ ਗੇਮ ਵਾਲਿਆਂ ਦਾ, ਇਹਨਾਂ ਦਾ ਰੋਜ਼ ਦਾ ਕੰਮ ਹੁੰਦਾ। ਇਹਨਾਂ ਨੇ ਸੈਟਿੰਗ ਹੀ ਇਸ ਹਿਸਾਬ ਦੇ ਨਾਲ ਕੀਤੀ ਹੁੰਦੀ ਆ ਕਿ ਅਗਲੇ ਦਾ ਰਿੰਗ ਕੋਈ ਵਿਰਲਾ ਹੀ ਪਾ ਸਕਦਾ, ਮਤਲਬ ਕਿ ਜਿਹਨੂੰ ਐਕਸਪੀਰੀਅੰਸ ਉਹ ਤਾਂ ਪਾ ਵੀ ਲੈਂਦਾ ਵਾ, ਜਿਨ੍ਹਾਂ ਦੀ ਰੋਜ਼ ਦੀ ਰੂਟੀਨ ਦਾ ਕੰਮ ਆ, ਜਿਨ੍ਹਾਂ ਨੇ ਗੇਮ ਹੀ ਜੁਆਇਨ ਕੀਤੀ ਆ। ਹੁਣ ਕੁਲਵੀਰ ਨੇ ਜਿਹੜੇ ਸੀ, ਕੁਲਵੀਰ ਹੋ ਗਿਆ ਠੁੱਸ ਜਿਹਾ, ਕੁਲਵੀਰ ਤੋਂ ਕੁਛ ਨਹੀਂ ਜਿੱਤਿਆ ਗਿਆ ਸੀਗਾ। ਚੱਲ ਕੁਲਵੀਰ ਹੁਣ ਅੱਗੇ ਖਿਡਾ ਲਈ ਤੈਨੂੰ ਗੇਮ। ਹੁਣ ਅਸੀਂ ਆ ਗਏ ਹਾਂ ਜੀ ਇੱਧਰ ਉੱਪਰ। ਇੱਥੇ ਮਤਲਬ ਕਿ ਬਾਈਕ ਚਲਾਉਂਦੇ ਆ ਕੂਏ ਦੇ ਵਿੱਚ। ਇਹ ਕੂਆ ਕੂਆ ਕਹਿੰਦੇ ਇਹਨੂੰ ਕੂਆ, ਤੇ ਮੈਂ ਹੁਣ ਵਲੋਗ ਦੇ 'ਚ ਉਹਦਾ ਨਾਂ ਨਹੀਂ ਲੈਣਾ। ਤੇ ਇਹਦੇ 'ਚ ਬਹੁਤ ਸਾਰੇ ਮਤਲਬ ਕਿ ਵੀ ਲੋਕ ਪਹਿਲਾਂ ਇਕੱਠੇ ਹੋ ਜਾਂਦੇ ਆ ਨਾ। ਇੱਕ ਪਰਸਨ ਦੀ ਇੱਥੇ ਵੀ ਟਿਕਟ ਪੰਜਾਹ ਰੁਪਏ ਉਹਨਾਂ ਨੇ ਸਾਤੋਂ ਲਈ, ਬਟ ਇੱਥੇ ਇਹਨਾਂ ਨੇ ਬਹੁਤ ਅੱਛਾ ਮਤਲਬ ਕਿ ਕੀਤਾ, ਆਪਦਾ ਬਾਈਕ ਚਲਾਈ, ਗੱਡੀ ਚਲਾਈ ਹੈ ਨਾ ਉੱਪਰ ਤੱਕ ਹੈ ਨਾ। ਸਾਰੇ ਲੋਕ ਉਹਨਾਂ ਨੂੰ ਦੇਖ ਰਹੇ ਸੀ ਔਰ ਸਾਰੇ ਲੋਕ ਉਹਨਾਂ ਦੀ ਤਾਰੀਫ ਵੀ ਕਰ ਰਹੇ ਸੀਗੇ, ਕਿਉਂਕਿ ਇਹ ਮਤਲਬ ਕਿ ਵੀ ਬਹੁਤ ਬਹਾਦਰੀ ਵਾਲਾ ਕੰਮ ਆ ਜਾਂ ਕੋਈ ਦਿਲ ਵਾਲਾ ਬੰਦਾ ਹੀ ਕਰ ਸਕਦਾ ਹੈ ਨਾ। ਉਹਨਾਂ ਨੂੰ ਐਕਸਪੀਰੀਅੰਸ ਆ, ਉਹਨਾਂ ਨੇ ਆਪਦੀਆਂ ਬਾਈਕਸ ਇੱਥੇ ਚਲਾਉਣੀਆਂ ਵਾ ਆਣ ਕੇ। ਤੇ ਹੁਣ ਅਸੀਂ ਵੀ ਉੱਪਰ ਪਹੁੰਚ ਚੁੱਕੇ ਹਾਂ ਜੀ ਤੇ ਆ ਨਹੀਂ ਰਹੇਗੇ ਹੁਣ ਉਹ ਉੱਪਰ। ਪਹਿਲਾਂ ਅਸੀਂ ਪੰਜ ਦਸ ਮਿੰਟ ਇੱਥੇ ਸਾਰੇ ਜਣਿਆਂ ਨੇ ਬਹਿ ਕੇ ਵੇਟ ਕੀਤੀ ਵੀ ਉਹ ਕਦੋਂ ਆਉਣਗੇ, ਕਦੋਂ ਆਉਣਗੇ, ਕਦੋਂ ਆਉਣਗੇ। ਉਹਨਾਂ ਨੇ ਆਪਦੀਆਂ ਗੱਡੀਆਂ ਜਿਹੀਆਂ ਲਿਆ ਕੇ ਤਾਂ ਵਿੱਚ ਖੜ੍ਹੀਆਂ ਕਰ ਲਈਆਂ ਵਾ, ਪਰ ਹਜੇ ਆ ਨਹੀਂ ਸੀ ਰਹੇ। ਅਸੀਂ ਦੇਖੀ ਜਾ ਰਹੇ ਸੀ ਕਿ ਕਦੋਂ। ਹੁਣ ਇੱਕ ਨੇ ਮੋਟਰਸਾਈਕਲ ਸਟਾਰਟ ਕੀਤੀ ਆਪਦੀ, ਹੈ ਨਾ, ਤਾਂ ਅਸੀਂ ਚਾਹੁੰਦੇ ਸੀ ਕਿ ਕਿ ਇਹ ਜਲਦੀ ਜਲਦੀ ਦਿਖਾਉਣ ਦਿਖਾਉਣ, ਪਰ ਨਹੀਂ, ਉਹ ਕਹਿੰਦੇ ਸੀ ਪਹਿਲਾਂ ਸਾਰੀ ਪਬਲਿਕ ਇਕੱਠੀ ਹੋਵੇ ਘੱਟੋ ਘੱਟ। ਪਹਿਲੋਂ ਮੈਂ ਕਾਊਂਟਿੰਗ ਕਰਨ ਲੱਗ ਗਈ ਲੋਕਾਂ ਦੀ ਉੱਥੇ ਬੈਠ ਕੇ। ਮੈਂ ਕਿਹਾ ਦੇਖਦੇ ਕਿੰਨੇ ਲੋਕ, ਘੱਟੋ ਘੱਟ ਵੀ ਤਿੰਨ ਸੌ ਜਣਾ ਉਹਨਾਂ ਨੂੰ ਦੇਖਣ ਦੇ ਲਈ ਉੱਪਰ ਖੜ੍ਹਾ ਹੋਇਆ ਸੀ। ਅਤੇ ਮੈਂ ਹਸਬੈਂਡ ਨੂੰ ਕਿਹਾ ਵੀ ਹੁਣ ਇਹਨਾਂ ਨੇ ਹੋਰ ਕਿੰਨੇ ਕੁ ਉੱਪਰ ਚੜ੍ਹਾਉਣੇ, ਇਹਨਾਂ ਦੇ ਫਿੱਟ ਫੱਟੜਾ ਜਿਹਾ ਨਾ ਟੁੱਟ ਜੇ। ਅਤੇ ਕੁਲਵੀਰ ਵੀ ਬਹੁਤ ਐਕਸਾਈਟਡ ਸੀ ਦੇਖਣ ਦੇ ਲਈ ਅਤੇ ਸਾਰੀ ਪਬਲਿਕ ਹੀ ਐਕਸਾਈਟਡ ਸੀ ਕਿ ਕਦੋਂ ਇਹ ਆਪਦਾ ਖੇਲ ਜਿਹਾ ਸ਼ੁਰੂ ਕਰਨ ਅਤੇ ਕਦੋਂ ਅਸੀਂ ਦੇਖੀਏ ਨਾ। ਉਹ ਆਉਂਦੇ ਸੀ, ਦੋ ਕੁ ਮਿੰਟ ਮੋਟਰਸਾਈਕਲ ਜਿਹਾ ਸਟਾਰਟ ਕਰਕੇ ਖੜ੍ਹ ਜਾਂਦੇ ਸੀ, ਪਰ ਚਲਾਉਂਦੇ ਹੈ ਨਹੀਂ ਸੀਗੇ। ਇੱਦਾਂ ਕਰਕੇ ਪੂਰੇ ਅੱਧੇ ਘੰਟੇ ਦੀ ਗਾਇਸ, ਅੱਧਾ ਅੱਧੇ ਘੰਟੇ ਤੋਂ ਵੀ ਉੱਪਰ ਨਾ ਮਤਲਬ ਕਿ ਹੋਇਆ, ਸਾਨੂੰ ਵੇਟ ਕਰਨੀ ਪਈ ਅਤੇ ਫਿਰ ਜਾ ਕੇ ਉਹਨਾਂ ਨੇ ਚਲਾਇਆ। ਕੁਲਵੀਰ ਵਨ ਟੂ ਥ੍ਰੀ ਗੋ ਕਰੀ ਜਾ ਰਿਹਾ ਸੀ, ਉਹ ਕਿਤੇ ਹਜੇ ਗੋ ਕਰਦੇ, ਉਹਨਾਂ ਨੇ ਪਹਿਲਾਂ ਉਹ ਦਰਵਾਜ਼ਾ ਜਿਹਾ ਬੰਦ ਕਰਨਾ। ਮੈਂ ਕਿਹਾ ਕੁਲਵੀਰ ਫੇਰ ਗੋ ਕਰਨਗੇ ਨਾ। ਅਤੇ ਚਲੋ ਜੀ, ਚੜ੍ਹਾ ਲਿਆ ਉਹਨਾਂ ਨੇ ਮੋਟਰਸਾਈਕਲ 'ਤੇ। ਹੁਣ ਇੱਥੇ ਦੇਖਿਓ, ਇਹ ਮੂੰਹ 'ਚ ਪਾ ਪਾ ਕੇ ਲੋਕਾਂ ਤੋਂ ਪੈਸੇ ਵੀ ਫੜਦੇ ਸੀ ਨਾ, ਪਰ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗੀ। ਮੈਂ ਕਿਹਾ ਵੀ ਜੇ ਕਿਸੇ ਨੇ ਪੈਸੇ ਦੇਣੇ ਤਾਂ ਉਹਨਾਂ ਨੂੰ ਨੀਚੇ ਜਾ ਕੇ ਵੀ ਦੇ ਸਕਦੇ ਨਾ, ਇੱਦਾਂ ਉਹਨਾਂ ਦੀ ਲਾਈਫ ਦਾ ਵੀ ਰਿਸਕ ਆ ਨਾ। ਅਤੇ ਬਾਕੀ ਉਹ ਆਪਦੀ ਸੇਫਟੀ ਲਈ ਉਹਨਾਂ ਨੂੰ ਬੈਟਰ ਪਤਾ ਹੁੰਦਾ ਨਾ, ਰੋਜ਼ ਦਾ ਐਕਸਪੀਰੀਅੰਸ, ਉਹਨਾਂ ਨੇ ਰੋਜ਼ ਕਰਨਾ ਹੁੰਦਾ ਇਹ ਕੰਮ। ਚਲੋ ਜੀ, ਕਰਤਾ ਉਹਨਾਂ ਨੇ ਹੁਣ ਦਰਵਾਜ਼ਾ ਬੰਦ ਅਤੇ ਹੁਣ ਚੜ੍ਹਾਉਣਗੇ। ਮੇਰੀ ਗੱਲ ਸਹੀ ਨਿਕਲੀ ਸੀ। ਮੈਂ ਕੁਲਵੀਰ ਦੇ ਪਾਪਾ ਨੂੰ ਕਿਹਾ ਵੀ ਜਿੰਨਾ ਚਿਰ ਉਹ ਦਰਵਾਜ਼ਾ ਨਹੀਂ ਬੰਦ ਕਰਦੇ, ਉਨਾ ਚਿਰ ਇਹ ਕਿੱਦਾਂ ਉਹਦੇ ਉੱਤੇ ਮੋਟਰਸਾਈਕਲ ਆਪਦੀ ਬਾਈਕ ਚੜ੍ਹਾ ਲੈਣਗੇ ਨਾ। ਪਤਾ ਨਹੀਂ ਕੀ ਚੁੰਬਕ ਲੱਗੀ ਹੋਈ ਇਹਨਾਂ ਦੀ ਬਾਈਕ ਨੂੰ। ਆ ਚੱਕੋ ਜੀ, ਆ ਗਿਆ ਇੱਕ ਜਣਾ, ਆ ਗਿਆ। ਪਹਿਲੋਂ ਇੱਕ ਜਣਾ ਜਿੰਨਾ ਚਿਰ ਉੱਪਰ ਨਹੀਂ ਆਉਂਦਾ, ਦੂਜੇ ਜਣੇ ਨੇ ਸਟਾਰਟ ਨਹੀਂ ਕਰਨਾ। ਓ ਮਾਈ ਗੋਡ, ਇਹਨਾਂ ਦਾ ਤਾਂ ਇੰਨਾ ਜ਼ਿਆਦਾ ਮਤਲਬ ਕਿ ਵੀ ਨਾ ਸਾਰੇ ਪਾਸੇ ਪੈਸੇ ਹੀ ਪੈਸੇ ਫੜੀ ਜਾ ਰਹੇ ਆ, ਇੱਧਰੋਂ ਇੱਧਰੋਂ ਲੋਕਾਂ ਤੋਂ ਹੈ ਨਾ, ਹੱਥ ਛੱਡ ਛੱਡ ਕੇ ਚਲਾਈ ਜਾ ਰਹੇ ਆ। ਸਟੰਟ ਮੈਨ ਆ ਇਹ, ਪੂਰੀ ਤਰ੍ਹਾਂ ਸਟੰਟ ਦਿਖਾਉਂਦੇ ਆ। ਅਤੇ ਕੁਲਵੀਰ ਇੰਨਾ ਇੰਸਪਾਇਰ ਹੋਇਆ ਨਾ ਇਹਨਾਂ ਤੋਂ, ਇੰਨਾ ਇੰਸਪਾਇਰ ਹੋਇਆ, ਕੁਲਵੀਰ ਘਰ ਆ ਕੇ ਸਟੰਟ ਕਹਿੰਦਾ, ਮੰਮੀ ਮੈਂ ਵੀ ਵੱਡਾ ਹੋ ਕੇ ਸਟੰਟ ਮੈਨ ਬਣੂੰਗਾ। ਮੈਂ ਕਿਹਾ ਕੁਲਵੀਰ, ਤੂੰ ਜਿਹੜੀ ਚੀਜ਼ ਦੇਖ ਲੈਂਦਾ ਨਾ, ਉਹਦੇ ਤੋਂ ਇੰਸਪਾਇਰ ਹੋ ਜਾਂਦਾ। ਛੋਟੇ ਬੱਚੇ ਉਹਨਾਂ ਨੂੰ ਹੋ ਜਾਂਦਾ। ਔਰ ਕੁਲਵੀਰ ਕਹਿੰਦਾ, ਮੰਮੀ ਰੀਅਲ ਹੀਰੋ ਹੈ, ਰੀਅਲ ਹੀਰੋ, ਕਿਉਂਕਿ ਫਿਲਮਾਂ ਵਿੱਚ ਤਾਂ ਫੇਕ ਹੀਰੋ ਹੁੰਦੇ ਨਾ, ਇਹ ਰੀਅਲ ਵਾਲੇ ਹੀਰੋ ਆ। ਕੁਲਵੀਰ ਤਾਂ ਵੀ ਮੈਨੂੰ ਜਮਾਂ ਫੀਲ ਨਹੀਂ ਹੋਇਆ ਕਿ ਮੈਂ ਮੇਲੇ ਦੇ ਵਿੱਚ ਆ ਕੇ ਕੋਈ ਗਲਤੀ ਕੀਤੀ, ਕਿਉਂਕਿ ਕੁਲਵੀਰ ਦੇ ਚਿਹਰੇ ਦੀ ਖੁਸ਼ੀ ਦੇਖਣ ਵਾਲੀ ਸੀ, ਹੈ ਨਾ। ਇੰਨਾ ਖੁਸ਼ ਸੀ ਨਾ ਕੁਲਵੀਰ ਦੇਖ ਕੇ, ਬਹੁਤ ਇੰਜੋਏ ਕਰ ਰਿਹਾ ਸੀ ਔਰ ਬਾਕੀ ਸਾਰੀ ਪਬਲਿਕ ਵੀ ਇੰਜੋਏ ਕਰ ਰਹੀ ਸੀ, ਕਿਉਂਕਿ ਇਹ ਇੱਕ ਬਹੁਤ ਵੱਡੀ ਚੀਜ਼ ਆ। ਪਹਿਲਾਂ ਹੁੰਦੇ ਹੁੰਦੇ ਸੀ ਸੱਤ ਅੱਠ ਸਾਲ ਪਹਿਲਾਂ ਇੱਦਾਂ ਦੇ ਮਤਲਬ ਕਿ ਸਟੰਟ ਦਿਖਾਉਂਦੇ ਹੁੰਦੇ ਸੀ, ਬਟ ਹੁਣ ਸਾਡੇ ਮੋਗੇ 'ਚ ਕਦੀ ਨਹੀਂ ਆਏ। ਇਸ ਵਾਰ ਸ਼ਾਇਦ ਮੇਬੀ ਪਹਿਲੀ ਵਾਰੀ ਇਹ ਸਟੰਟ ਲੈ ਕੇ ਆਏ ਆ ਮੋਗੇ ਦੇ ਵਿੱਚ, ਹੈ ਨਾ। ਅਤੇ ਇਹ ਗੱਡੀ ਵੀ ਲੈ ਕੇ ਆਉਣਗੇ ਆਪਦੇ ਉੱਪਰ। ਹੁਣ ਦੋ ਬਾਈਕਸ ਹੋ ਗਈਆਂ ਨੇ, ਇੱਕ ਨੀਚੇ ਵਾਲੇ ਰਾਊਂਡ ਦੇ ਵਿੱਚ ਰਹਿੰਦਾ, ਇੱਕ ਉੱਪਰ ਵਾਲੇ ਰਾਊਂਡ 'ਚ ਰਹਿੰਦਾ। ਜਦੋਂ ਉਹ ਉੱਪਰ ਜਾਂਦਾ, ਉਹ ਨੀਚੇ ਆ ਜਾਂਦਾ, ਹੈ ਨਾ। ਤਾਂ ਦੋਨੋਂ ਜਣੇ ਨਾ ਬਹੁਤ ਮਤਲਬ ਕਿ ਕੌਨਫੀਡੈਂਸ ਲੈਵਲ ਇਹਨਾਂ ਦਾ ਚੈੱਕ ਕਰਨ ਵਾਲਾ ਸੀ ਵੀ ਕਿੱਦਾਂ ਇਹ ਲੱਤਾਂ ਬਾਹਾਂ ਨੂੰ, ਸ਼ਾਇਦ ਵੀਡੀਓ 'ਚ ਤਾਂ ਇੰਨਾ ਕਲੀਅਰ ਦਿਖ ਨਹੀਂ ਨਾ ਰਿਹਾ, ਇੱਧਰ ਉੱਧਰ ਕਰ ਰਹੇ ਸੀ ਆਪਦੀਆਂ ਨੂੰ, ਹੈ ਨਾ। ਅਤੇ ਤੁਸੀਂ ਵੀ ਇੰਜੋਏ ਕਰੋ, ਮੈਂ ਵੀਡੀਓ ਪਾ ਕੇ ਤੁਹਾਨੂੰ ਇੰਜੋਏ ਕਰਾ ਰਹੀ ਹਾਂ ਕਿ ਤੁਸੀਂ ਵੀ ਵੇਖੋ ਜੀ ਮੇਲੇ ਦਾ ਦ੍ਰਿਸ਼।
ਤੇ ਮੋਗੇ ਦਾ ਮੇਲਾ ਮੈਨੂੰ ਮੇ ਵੀ ਹੁਣ ਤੱਕ ਤਾਂ ਹਟ ਗਿਆ ਹੋਣਾ ਜਦੋਂ ਤੱਕ ਮੈਂ ਵਲੌਗ ਪਾਉਣ ਅਪਲੋਡ ਕਰਨਾ ਵਾ ਨਾ। ਤੇ ਇਸ ਤੋਂ ਬਾਅਦ ਵੀ ਅਸੀਂ ਸਿੱਧਾ ਜਾਣਾ ਵਾ ਘਰ। ਹੁਣ ਇਹ ਮਤਲਬ ਕਿ ਇਹਨਾਂ ਨੇ ਪੱਚੀ ਤੋਂ ਤੀਹ ਮਿੰਟ ਸਟੰਟ ਕੀਤਾ ਤੇ ਸਟੰਟ ਹੋ ਚੱਲੇ ਇਹਨਾਂ ਦੇ ਖਤਮ। ਤੇ ਕੁਲਵੀਰ ਦੇ ਪਾਪਾ ਕੁਲਵੀਰ ਕੁਲਵੀਰ ਐ ਡਨ ਡਨ ਕਰ ਰਿਹਾ ਉਹਨਾਂ ਨੂੰ, ਕਹਿੰਦਾ ਪਾਪਾ ਬਹੁਤ ਗ੍ਰੇਟ ਆ ਇਹ ਲੋਕ, ਬਹੁਤ ਗ੍ਰੇਟ ਆ ਨਾ। ਕੁਲਵੀਰ ਤਾਂ ਬਿਲਕੁਲ ਇੰਸਪਾਇਰ ਹੋ ਗਿਆ ਜੀ। ਹੁਣ ਇਹਨਾਂ ਨੇ ਗੱਡੀ ਵੀ ਵੇਖਿਓ ਉੱਪਰ, ਤੁਸੀਂ ਦੇਖੀ ਜਾਇਓ ਹੁਣ ਗੱਡੀ ਵੀ ਕਿਹੜੇ ਹਿਸਾਬ ਦੇ ਨਾਲ ਇਹ ਉੱਪਰ ਚੜ੍ਹਾਉਂਦੇ ਆ ਨਾ। ਤਾਂ ਮੇਲੇ ਦਾ ਸਾਰੇ ਦਾ, ਹਾਂਜੀ ਹਾਂਜੀ
ਪਤਾ ਨਹੀਂ ਥੋੜਾ ਤੇ।
ਪਤਾ ਨਹੀਂ ਕੌਣ ਆ ਕੇ ਗੱਡੀ ਚੜਾ ਗਿਆ। ਚਲ ਠੀਕ ਹੈ ਜੀ। ਕੁਲਵੀਰ ਸੁੱਤਾ ਪਿਆ ਸੀ ਤੇ ਮੈਂ ਵੋਇਸ ਰਿਕਾਰਡਿੰਗ ਕਰੀ ਜਾਂਦੀ ਹਾਂ। ਤੇ ਕੁਲਵੀਰ ਤੇ ਕੁਲਵੀਰ ਦੇ ਪਾਪਾ ਨਾਲ ਦੇਖ ਦੇਖ ਕੇ ਖੁਸ਼ ਹੋਈ ਜਾ ਰਹੇ ਆ। ਤੇ ਕੁਲਵੀਰ ਦੇ ਪਾਪਾ ਕੁਲਵੀਰ ਨੂੰ ਵਾਰ-ਵਾਰ ਪੁੱਛ ਰਹੇ ਆ ਕਿ ਕਿਉਂ ਆਉਂਦਾ ਨਜ਼ਾਰਾ, ਕਹਿੰਦਾ ਹਾਂ ਪਾਪਾ ਘੈਂਟ ਗੱਲਬਾਤ ਆ, ਬਹੁਤ ਨਜ਼ਾਰਾ ਆਈ ਜਾ ਰਿਹਾ ਵਾ ਦੇਖ ਦੇਖ ਕੇ। ਚਲੋ ਜੀ, ਉਹਨਾਂ ਨੇ ਗੱਡੀ ਵੀ ਚੜ੍ਹਾ ਲਈ ਉੱਪਰ। ਹੁਣ ਇਹ ਗੱਡੀ 'ਚ ਗੱਡੀ ਜਦੋਂ ਉੱਪਰ ਨੂੰ ਜਦੋਂ ਗੱਡੀ ਉੱਪਰ ਆ ਗਈ ਤੇ ਦੇਖੀ ਜਾਇਓ ਇਹਨਾਂ ਨੇ ਇੱਕ ਦੂਸਰੇ ਦੇ ਹੱਥ ਫੜ ਫੜ ਕੇ ਨਾ ਸਟੰਟ ਕਰਨੇ ਆ। ਤੇ ਉਹ ਵੀ ਗੱਡੀ ਵਾਲਾ ਵੀ ਆਪਦੇ ਜਾਣੀ ਉਹ ਪੂਰਾ ਦਿਖਾਉਂਦਾ ਆਪਦਾ ਵੀ ਮੈਂ ਵੀ ਬਹੁਤ ਐਕਸਪਰਟ ਆ, ਮੈਂ ਬਾਈਕ ਤਾਂ ਚਲੋ ਮੰਨਿਆ ਪਰ ਗੱਡੀ ਕਿੱਦਾਂ ਐ ਉੱਪਰ ਤੱਕ ਐਂ ਚੜ੍ਹ ਜੂਗੀ। ਇਹ ਪਤਾ ਨਹੀਂ ਇਹ ਕਿਹੜੇ ਹਿਸਾਬ ਦੇ ਨਾਲ ਇਹਨਾਂ ਨੇ ਮਿਹਨਤ ਕੀਤੀਆਂ ਹੁੰਦੀਆਂ, ਇਹਨਾਂ ਦੀਆਂ ਰੇਸਾਂ ਰੂਸਾਂ ਬੰਨੀਆਂ ਹੁੰਦੀਆਂ ਕਿ ਕੀ ਕੀਤਾ ਕੀ ਨਹੀਂ ਕੀਤਾ, ਇਹ ਇਹਨਾਂ ਦੀਆਂ ਇਹੀ ਜਾਣਨ ਨਾ। ਬਾਕੀ ਐਕਸਪੀਰੀਅੰਸ ਦੀ ਗੱਲ ਹੈ, ਇਹਨਾਂ ਕੋਲੇ ਬਈ ਬਹੁਤ ਜ਼ਿਆਦਾ ਐਕਸਪੀਰੀਅੰਸ ਹੁੰਦਾ ਵਾ, ਤਾਂ ਕਰਕੇ ਲੋਕ ਇਹ ਚੀਜ਼ਾਂ ਕਰ ਪਾਉਂਦੇ ਆ। ਬਿਨਾਂ ਐਕਸਪੀਰੀਅੰਸ ਤੋਂ ਇਹ ਚੀਜ਼ਾਂ ਸੰਭਵ ਨਹੀਂ ਹੁੰਦੀਆਂ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੁਸੀਂ ਸਾਡੇ ਨਾਲ ਵਲੌਗ ਦੇ ਵਿੱਚ ਜੁੜੇ ਰਹੇ। ਤੇ ਹੁਣ ਅਸੀਂ ਚੱਲੇ ਆਪਦੇ ਘਰੇ, ਸਾਡੀ ਹੋ ਚੱਲੀ ਹੈ ਵਾਪਸੀ। ਤੇ ਅਸੀਂ ਕੁਲਵੀਰ ਨੇ ਮੇਲੇ ਨੂੰ ਵੀ ਬਾਏ ਬਾਏ ਕਰਤਾ ਤੇ ਗਾਇਸ ਨੂੰ ਵੀ ਬਾਏ ਬਾਏ ਕਰਤਾ ਹਨਾ, ਵੀ ਸਾਰੇ ਜਣੇ ਚੱਲੇ ਆ ਹੁਣ ਵਾਪਸ ਆਪਣੇ ਆਪਣੇ ਘਰੇ, ਕਿਉਂਕਿ ਹਨੇਰਾ ਕਾਫੀ ਹੋ ਚੁੱਕਾ ਸੀ, ਨੌ ਦਸ ਰਾਤ ਦੇ।